ਪੰਜਾਬ ਸਰਕਾਰ ਦੇ ਜੋ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਜੀ ਆਖਦੇ ਹਾਂ। ਲੜਕੇ ਤੇ ਲੜਕੀਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਕੋਕਲਸ ਪੇਅਰ ਸ਼ਾਮਲ ਹਨ। ਸਕੂਲ ਲਾਡ ਵਾਲਾ ਸਕੂਲ ਦੇ ਵਿਦਿਆਰਥੀ ਗੁਰਮੋਹਿਤ ਚੁਨਾਰਾਈ ਬੈਂਡ ਦੀ ਸੇਵਾ ਨਿਭਾਉਂਦੇ ਹੋਏ। ਇਸ ਵਿੱਚ ਰੋਇੰਗ ਦੇ ਪੰਜ ਇਵੈਂਟਸ ਵਿੱਚ ਖਿਡਾਰੀ ਭਾਗ ਲੈਣਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ।
Bathinda. I also welcome our guest of honor, DIG Mr. Harjeet Singh, for this championship. I thank and welcome Madam Poonam Singh, ADC Bathinda, Mr.
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਅੱਜ ਇੱਥੇ ਇੱਕ, ਜੇ ਮੈਂ ਇਹ ਵੀ ਕਹਿ ਦੇਵਾਂ ਕਿ ਨੈਸ਼ਨਲ ਲੈਵਲ ਤੋਂ ਵੀ ਵੱਡਾ।
ਗੁਰਮੁਖੀ ਦਾ ਬੇਟਾ ਕਾਨ੍ਹਾ ਡਾਂਸ ਅਕੈਡਮੀ ਪਰਸਰਾਮ, ਜਿਸ ਦੀ ਤਿਆਰੀ ਕਰਵਾਈ ਹੈ ਮੈਡਮ ਲਕਸ਼ਮੀ ਜੀ ਨੇ।